ਕਰਨੀ ਚਾਹੁੰਦੇ ਆ ਜੋ ਕਿ ਪਿਛਲੇ ਦਿਨੀ ਅਨੰਦਪੁਰ ਕਲਾਊਡ ਤੇ ਟੂਰਨਾਮੈਂਟ ਤੇ ਵਿਵਾਦ ਹੋਇਆ ਸੀਗਾ ਬਰਸਾਨਪੁਰ ਦੀ ਟੀਮ ਦਾ ਗੁਰਵਿੰਦਰ ਖਾਂਡੇ ਦਾ ਸੋ ਸਾਰੇ ਪ੍ਰਬੰਧਕ ਜਿਹੜੇ ਅਨੰਦਪੁਰ ਕਲਾਊਡ ਦੇ ਖੜੇ ਨੇ ਗੁਰਵਿੰਦਰ ਵੀ ਸਾਡਾ ਖੜਾ ਸਾਰੇ ਪਲੇਅਰ ਵੀ ਅਸੀਂ ਖੜੇ ਆ ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਕਬੱਡੀ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ ਆਉਣ ਵਾਲੇ ਸਮੇਂ ਦੇ ਲਈ ਜਿਹੜਾ ਇੱਕ ਪਲੇਅਰਾਂ ਦਾ ਤੇ ਪ੍ਰਬੰਧਕਾਂ ਦਾ ਇੱਕ ਬਾਉਂਡ ਹੁੰਦਾ ਹੈ ਪਿਆਰ ਹੁੰਦਾ ਹੈ ਹੁਣ ਟਾਈਮ ਰੱਖਣ ਦੇ ਲਈ ਅੱਜ ਅਸੀਂ ਸਾਰੇ ਭਰਾ ਇੱਥੇ ਇਕੱਤਰ ਹੋਏ ਆਂ ਜੋ ਉਸ ਦਿਨ ਹੋਇਆ ਬਹੁਤ ਮੰਦ ਭਾਗਾ ਹੋਇਆ ਸੋ ਜਿੱਥੇ ਵੀ ਕਬੱਡੀ ਨੂੰ ਚਾਹਣ ਵਾਲੇ ਬੈਠੇ ਨੇ ਉਹ ਸਾਰੇ ਇਸ ਗੱਲ ਦੇ ਲਈ ਬੜਾ ਚਿੰਤਕ ਨੇ ਬੜਾ ਦੁਖੀ ਨੇ ਅਰ ਭੀ ਨਹੀਂ ਹੋਣਾ ਚਾਹੀਦਾ ਸੀਗਾ ਸੋ ਅੱਜ ਅਸੀਂ ਸਾਰਿਆਂ ਨੇ ਬੈਠ ਕੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਕੋਈ ਵੀ ਰੌਲਾ ਹੁੰਦਾ ਤਾਂ ਜਦੋਂ ਆਪਾਂ ਸਿਰ ਜੋੜ ਕੇ ਬੈਠਦੇ ਆ ਤਾਂ ਉਹ ਗੱਲਾਂ ਦੇ ਹੱਲ ਨਿਕਲੇ ਹੁੰਦੇ ਆ। ਸੋ ਅਸੀਂ ਸਾਰੇ ਭਰਾਵਾਂ ਨੇ ਬੈਠ ਕੇ ਕਬੱਡੀ ਦੀ ਵਹਿਤਰੀ ਲਈ ਅ ਸਿਰ ਜੋੜ ਕੇ ਜਿਹੜੇ ਜੋ ਵੀ ਆਪਸ ਵਿੱਚ ਆਪਣੇ ਕੋਈ ਗੱਲਾਂ ਬਾਤਾਂ ਸੀਗੀਆਂ ਉਹ ਸਾਰੀਆਂ ਅੱਜ ਅਸੀਂ ਇੱਥੇ ਲੁਧਿਆਣੇ ਦੇ ਵਿੱਚ ਇਕੱਠੇ ਹੋ ਕੇ ਉਹ ਨਵੇਂੜੀਆਂ ਨੇ ਕਮੇਟੀ ਵੀ ਖੜੀ ਆ, ਦਰਬਿੰਦਰ ਘਾਂਗਾ ਵੀ ਖੜਾ ਤੇ ਇੱਕ ਸਾਡੀ ਹੱਥ ਬੰਨ ਕੇ ਬੇਨਤੀ ਹੈ ਕਬੱਡੀ ਜਗਤ ਦੇ ਉਹਨਾਂ ਵੀਰਾਂ ਨੂੰ ਜਿਹੜੇ ਪੀਸ ਪੋਜ਼ਿਟਿਵਲੀ ਕੰਮ ਕਰਦੇ ਨੇ ਕਬੱਡੀ ਲਈ ਉਹਨਾਂ ਦਾ ਵੀ ਪਹਿਦਲ ਤੋਂ ਤੁਹਾਡਾ ਸਾਥ ਕੁਝ ਪੇਜ ਨੇ ਕੁਝ ਸਾਡੇ ਵੀਰ ਇਹੋ ਜਿਹੇ ਨੇ ਵੀ ਉਹਨਾਂ ਨੇ ਕੀ ਕਰਨਾ ਹੁੰਦਾ ਵੀ ਵੀਡੀਓ ਆਈ ਕਿਸੇ ਵੀ ਰੋਲੇ ਦੀ ਉਹ ਚੱਕ ਕੇ YouTube ਤੇ ਝਾੜ ਦੇਣੀ। ਤੋਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਜੀ ਆਪਾਂ ਕਬੱਡੀ ਨੂੰ ਪਿਆਰ ਕਰਦੇ ਹਾਂ 100 ਹੌਣ ਤਾਈਆਂ ਨੇ। ਇਸ ਦਿਲ ਦੇ ਵਿੱਚ ਵੀ ਪਤਾ ਨਹੀਂ ਕਿੰਨਾ ਕੁਝ ਜਿਹੜਾ ਆ ਸ਼ੁਕਰਿਆ ਹੋਇਆ ਵੀ ਬੋਲਣ ਨੂੰ ਤਾਂ ਅਸੀਂ ਵੀ ਬਹੁਤ ਕੁਝ ਬੋਲ ਸਕਦੇ ਹਾਂ ਪਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਆਪਾਂ ਕਬੱਡੀ ਨੂੰ ਅੱਗੇ ਲਿਆਂਣ ਵਾਲੀਆਂ ਗੱਲਾਂ ਕਰੀਏ ਨਾ ਕਿ ਇੱਥੇ ਜੇ ਆਪਾਂ ਪਲੇਅਰਾਂ ਦਾ ਤੇ ਆਪਸੀ ਪ੍ਰਬੰਧਕਾਂ ਦਾ ਜੇ ਆਪਾਂ ਟੱਕਰਾ ਕਰਵਾਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਬੱਡੀ ਕਰਾਉ ਕੋਣ ਤੇ ਕਬੱਡੀ ਖੇਡੂ ਕੋਣ ਤਾਂ ਸਾਡੀ ਹੱਥ ਬੰਨ ਕੇ ਬੇਨਤੀ ਆ ਕੋਈ ਵੀ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਆ ਤਾਂ ਕੋਈ ਵੀ ਵੀਡੀਓ ਪਾਉਣ ਤੋਂ ਪਹਿਲਾਂ ਤਾਂ ਉਹ ਭਰਾ ਜਿਹੜੇ 네ਗੇਟਿਵ ਕਮੈਂਟ ਕਰਦੇ ਆ ਉਹਨਾਂ ਨੂੰ ਵੀ ਹੱਥ ਬੰਨ ਕੇ ਬੇਨਤੀ ਕਰਦੇ ਆ ਵੀ ਹਰ ਇੱਕ ਬੰਦਾ ਇੱਥੇ ਰਿਸਪੈਕਟਫੁਲ ਹੀ ਆ ਹਰ ਇੱਕ ਬੰਦੇ ਦੀ ਇੱਜ਼ਤ ਆ ਜੇ ਕੋਈ ਪਲੇਅਰ ਆਇਆ ਮੰਨ ਲਓ ਗੁਰਵਿੰਦਰ ਆਇਆ ਇਹਦੇ ਖਿਲਾਫ ਕਾਫੀ ਪੋਸਟਾਂ ਪਈਆਂ ਵੀਰਤਾ ਜੀ ਇੱਥਾਂ ਹੋਰ ਗੁਰਵਿੰਦਰ ਦੀ ਅੱਜ ਤੁਸੀਂ ਸਟੇਜ ਇਹ ਦੇਖ ਲਈ ਪਰ ਗੁਰਵਿੰਦਰ ਦੀ ਮਿਹਨਤ ਵੀ ਦੇਖੋ ਸੋ ਸਾਡੀ ਹੱਥ ਬਨ ਕੇ ਬੇਨਤੀ ਹੁਣਾ ਭਰਾਵਾਂ ਨੂੰ ਵੀ ਆਪਾਂ ਕਬੱਡੀ ਨੂੰ ਅੱਗੇ ਲੈ ਜਾਣ ਵਾਲੀਆਂ ਗੱਲਾਂ ਕਰੀਏ ਨਾ ਕਿ ਪਿੱਛੇ ਲੈ ਜਾਣ ਵਾਲੀਆਂ ਗੱਲਾਂ ਕਰੀਏ ਤੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਜਿਹੜੇ ਕਬੱਡੀ ਦੇ ਪੇਜ ਨੇ ਕਬੱਡੀ ਦੇ ਲਈ ਪੋਜ਼ਿਟਿਵ ਕੰਮ ਕਰਦੇ ਨੇ ਕਬੱਡੀ ਦੀ ਬਿਹਤਰੀ ਲਈ ਕੰਮ ਕਰਦੇ ਨੇ ਸੋ ਬਾਕੀ ਜਿਹੜੀ ਅਗਲੀ ਗੱਲਬਾਤ ਆ ਸਾਡੇ ਪ੍ਰਬੰਧਕ ਵੀਰ ਉਹ ਤੁਹਾਡੇ ਨਾਲ ਸਾਰੀ ਜਾਣਕਾਰੀ ਉਹ ਦੱਸਣਗੇ ਬਾਈ ਦੇ ਖਿਲਾਫ ਗੁੰਮ ਕਰਿਆ ਵੀ ਬਾਈ ਅੱਦਾ ਅੱਦਾ ਕਰੀ ਜੋ ਸਾਡੇ ਕਿੰਨੇ ਸਨਟਾਈ ਹੋਈ ਜੀ ਨੂੰ ਸੁਣ ਜਾਓ ਬੋਸ ਜਿੰਨਾ ਪਰ ਰੋਣਾ ਬਦੋਂ ਕੋਈ ਜਿਆਦਾ ਬਦਨਾ ਕਹਿੰਦੇ ਨੇ ਜੜਾਈਆ ਤੇ ਸੀ ਜਿੰਨਾ ਮਰਜੀਦਾ ਉਹਦੇ ਵੱਧ ਹੀ ਜਾਂਦੀ ਤੇ ਅੱਜ ਜਿੱਤੇ ਲੁਧਿਆਣਾ ਚ ਇਕੱਲੇ ਬਾਈ ਲੈ ਕੇ ਆਇਆ ਬਾਈ ਕਿ ਸਾਡੇ ਵਿੱਚ ਕੋਈ ਹਰੋਸਾ ਨਹੀਂ ਬਾਈ ਦੇ ਖਿਲਾਫ ਵੀ ਨਾ ਬਾਈ ਕੋ ਸਾਡੇ ਨਾਲ ਕੋਈ ਹਰੋਸਾ ਬਾਈ ਦੇ ਕਹਿ ਰਿਹਾ ਸੀ ਕਿ ਆਪਣੇ ਪੇਜ ਦੇ ਵੀ ਬਾਈ ਮੈਂ ਗੱਡੀ ਵੀ ਖੇਡਦਾ ਸੀ ਬਾਈ ਨੂੰ ਇੱਥੇ ਲਾਇਆ ਫਾਈਨਲ ਗੱਲਬਾਤ ਚੱਈ ਹੈ ਜੇ ਕੋਈ ਰੌਲਾ ਨਹੀਂ ਸਾਡੇ 'ਚ ਅਧੇਰਾ ਵਾਸਤੇ ਬਹੁਤ ਇੱਜ਼ਤ ਹੈ ਯਾਰ ਅਸੀਂ ਇੰਨਾ ਪਾਣੀ ਤਾਂ ਨਹੀਂ ਕੱਟ ਕੇ ਗਰਾਊਂਡ ਤਿਆਰ ਕਰਕੇ ਬਾਈ ਨੂੰ ਘਾਉਣ ਵਾਸਤੇ ਜਿਹਨੇ ਦੱਸਿਆ ਚਲੋ ਕੋਈ ਗਲਤੀਆਂ ਜਿਹੜੀਆਂ ਵਿੱਚੋਂ ਕੁਝ ਸਾਨੂੰ ਨਹੀਂ ਪਤਾ ਲੱਗੀਆਂ ਤੇ ਅਸੀਂ ਅੱਜ ਬਾਈ ਦਾ ਦਵਾਦ ਕਰਦੇ ਹਾਂ ਸਾਡੇ ਘੇਰੇ ਇੱਥੇ ਆ ਗਿਆ ਅੱਗੇ ਤੋਂ ਸਾਡੇ ਬਾਈ ਤੇ ਬਾਈ ਵਾਸਤੇ ਕੋਈ ਸਾਡੇ ਦੇਲੇ ਵਿੱਚ ਗੁੱਸਾ ਨਹੀਂ ਕੋਈ ਰੌਲਾ ਨਹੀਂ ਹੈ ਅੱਗੇ ਨੂੰ ਵੀ ਬਾਈ ਆਓ ਪਰ ਖੇਡੂ ਸਾਡੇ ਕੋ ਖੇਡੂਗਾ ਤੇ ਬਾਕੀ ਮੇਰੀ ਬੇਨਤੀ ਹੈ ਕਿ ਬਾਈ ਜਿਹਦੇ ਵਿੱਚ ਪੇਚਾਂ ਦੇ ਗਲਤ ਮੈਸੇਜ ਹੋਣੇ ਆ ਉਹ ਅੱਜ ਤੋਂ ਬਾਅਦ ਨਾ ਪਾਓ ਤੇ ਮੇਰਾ ਵੀਰ ਬਣ ਕੇ ਲੜਾਈ ਨੂੰ ਵਧਾਇਆ ਨਾ ਕਰੋ ਸਾਫ ਦਾ ਠੀਕਾ ਕਰੋ ਬਾਈ ਜੇ ਵੀ ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਜਿਹੜੀ ਆ ਉਹ ਗੱਲਬਾਤ ਨਹੀਂ ਹੋਊਗੀ ਤੇ ਆਪਾਂ ਕਬੱਡੀ ਨੂੰ ਅੱਗੇ ਲਿਜਾਣ ਦੇ ਲਈ ਹੋਰ ਸਾਰੇ ਕੰਮ ਕਰੀਏ ਬਾਈ ਜੀ ਦਾ ਖਾਲਸਾ ਵਾਹਿਗੁਰੂ ਜੀ ਬ੍ਰੇਕ ਲਗਾ ਦਿਓ ਜਿਹੜੀ ਮਾੜੀ ਜੇਕਰ ਨਹੀਂ ਸਮਝਦੇ ਹੋ uh